ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਝਟਕਾ ਦਿੱਤਾ ਅਚਨਚੇਤ ਆਪਣੇ ਹੀ ਮੌਜੂਦਾ ਮੰਤਰੀਆਂ ਨੂੰ। ਉਹ ਚਾਰ ਮੰਤਰੀ ਖਾਸਮ ਖਾਸ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਭਗਵੰਤ ਮਾਨ ਨੂੰ ਇਸ ਗੱਲ ਦੀ ਖਬਰ ਵੀ ਨਹੀਂ ਸੀ ਕਿ ਕਦੋਂ ਸੁਪਰੀਮੋ ਨੇ ਐਲਾਨ ਕਰ ਦਿੱਤਾ ਕਿ ਇੱਕ ਘੰਟੇ ਦੇ ਵਿੱਚ ਇਹਨਾਂ ਕੋਲੋਂ ਅਸਤੀਫਾ ਲਿਆ ਜਾਵੇ। ਅਸਤੀਫੇ ਦੇ ਪਿੱਛੇ ਜਾਣਾਂਗੇ ਕਾਰਨ ਕੀ ਹੈ, ਕਿਉਂ ਅਚਾਨਕ ਇੱਕ ਦਿਨ ਤੋਂ ਪਹਿਲਾਂ, ਯਾਨੀ ਕਿ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਅਸਤੀਫੇ ਜਿਹੜੇ ਨੇ ਮੰਗ ਲਏ ਗਏ Anmol Gagan maan ਹੋਰਾਂ ਕੋਲੋਂ, ਜਿੰਪਾ ਹੋਰਾਂ ਕੋਲੋਂ, ਬਲਵੀਰ ਸਿੰਘ ਹੋਰਾਂ ਕੋਲੋਂ ਅਤੇ ਚੇਤਨ ਸਿੰਘ ਜੌੜਾ ਮਾਜਰਾ ਕੋਲੋਂ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਪਿੱਛੇ ਕੀ ਮਨਸਾ ਸੀ, ਇਹਨਾਂ ਨੂੰ ਵਾਰਨਿੰਗ ਵੀ ਨਹੀਂ ਦਿੱਤੀ ਗਈ, ਇਹਨਾਂ ਨੇ ਕੋਈ ਆਪਣੀ ਪ੍ਰਤੀਕਿਰਿਆ ਪ੍ਰਗਟ ਵੀ ਨਹੀਂ ਕੀਤੀ, ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਭਗਵੰਤ ਮਾਨ ਤੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਨਹੀਂ ਲਗਾਇਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਅੰਦਰ ਖਾਤੇ ਇਹਨਾਂ ਦਾ ਤਾਲਮੇਲ ਦੂਜੀਆਂ ਪਾਰਟੀਆਂ ਨਾਲ ਬਣ ਚੁੱਕਿਆ ਹੈ। ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਬਾਗੀ ਹੋਣਗੇ ਅਤੇ ਦੂਸਰੀਆਂ ਪਾਰਟੀਆਂ ਵੱਲੋਂ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣ ਲੜਨਗੇ, ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਤੇ ਭਾਵੇਂ ਕਾਂਗਰਸ ਪਾਰਟੀ ਹੋਵੇ। ਆਮ ਆਦਮੀ ਪਾਰਟੀ ਦੇ ਵਿੱਚ ਇਹ ਚਾਰ ਮੌਜੂਦਾ ਮੰਤਰੀ ਕੰਮ ਜਿਹੜੇ ਜਿਹੜੇ ਬਰਖਾਸਤ ਕੀਤੇ ਗਏ ਨੇ, ਨਹੀਂ ਕੰਮ ਕਰਨਗੇ। ਇਹਨਾਂ ਦੇ ਪਿੱਛੇ ਕੀ ਹੈ, ਕਾਰਨ ਕੀ ਹੈ? ਕਿਉਂਕਿ ਇਹਨਾਂ ਨੇ ਲੱਖਾਂ ਰੁਪਏ ਦੇ ਘੁਟਾਲੇ ਕੀਤੇ ਨੇ, ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਹੈ ਢਾਈ ਸਾਲਾਂ ਦੇ ਵਿੱਚ, ਇਹਨਾਂ ਨੇ ਅਫਸਰਸ਼ਾਹੀ ਨੂੰ ਦਬਾਇਆ ਹੈ, ਨਜਾਇਜ਼ ਕੰਮ ਕਰਵਾਏ ਗਏ ਨੇ। ਇਹ ਸੂਤਰ ਦੱਸਦੇ ਨੇ, ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਚੇਤਨ ਸਿੰਘ ਜੌੜਾ ਮਾਜਰਾ, Anmol Gagan maan ਹੋਰਾਂ ਵੱਲੋਂ ਅਤੇ ਬਲਵੀਰ ਸਿੰਘ ਅਤੇ ਜਿੰਪਾ ਵੱਲੋਂ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾ ਲਈ ਗਈ ਹੈ ਇਹਨਾਂ ਢਾਈ ਸਾਲਾਂ ਦੇ ਵਿੱਚ, ਲੱਖਾਂ ਰੁਪਏ ਦਾ ਗਬਨ ਕੀਤਾ ਗਿਆ ਹੈ, ਕਰੋੜਾਂ ਰੁਪਏ ਟਰਾਂਸਫਰ ਹੋਏ ਨੇ। ਕੀ ਇਹ ਸੱਚ ਹੈ? ਇਹ ਜਾਂ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣਦੇ ਨੇ ਜਾਂ ਜਾਣਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਲੱਖਾਂ ਰੁਪਏ ਲਗਾ ਕੇ ਐਸ਼ਪਰਸਤੀ ਕੀਤੀ ਗਈ। ਇਹਨਾਂ ਕਿਹਾ ਸੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਆਮ ਘਰਾਂ ਦੇ ਲੋਕ ਹਾਂ ਇਹ, ਲੇਕਿਨ ਇਹਨਾਂ ਨੇ ਵੀਆਈਪੀ ਕਲਚਰ ਨੂੰ ਪ੍ਰਮੋਟ ਕੀਤਾ ਹੈ। ਇਹਨਾਂ ਚਾਰਾਂ ਉੱਤੇ ਬੜੇ ਵੱਡੇ ਦੋਸ਼ ਲੱਗੇ ਨੇ, ਲੇਕਿਨ ਜੇ ਇਹਨਾਂ ਨੇ ਕਰੋੜਾਂ ਰੁਪਏ ਗਬਨ ਕੀਤਾ ਹੈ, ਖਾਧਾ ਹੈ, ਫਿਰ ਉਹਨਾਂ ਨੂੰ ਉਹਨਾਂ ਉੱਤੇ ਸ਼ਿਕੰਜਾ ਕਿਉਂ ਨਹੀਂ ਕੱਸਿਆ ਗਿਆ? ਈਡੀ ਦੀ ਰੇਡ ਕਿਉਂ ਨਹੀਂ ਪਵਾਈ ਗਈ? ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ ਗਈ?
ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਯਾਨੀ ਕਿ ਇੱਕਦਮ ਐਡਾ ਵੱਡਾ ਫੈਸਲਾ ਲੈ ਲੈਣਾ। ਸੂਤਰ ਦੱਸਦੇ ਨੇ ਕਿ ਕਰੋੜਾਂ ਰੁਪਏ ਖਾਧੇ ਗਏ ਨੇ ਇਹਨਾਂ ਮੰਤਰੀਆਂ ਵੱਲੋਂ, ਇਸ ਲਈ ਇਹਨਾਂ ਨੂੰ ਕੁਰਸੀ ਉੱਤੋਂ ਲਾਹਿਆ ਗਿਆ ਹੈ, ਪੰਜ ਹੋਰ ਮੰਤਰੀ ਬਣਾਏ ਗਏ ਨੇ। ਅਤੇ ਇਹ ਵੀ ਹੁਣ ਖਬਰ ਆ ਰਹੀ ਹੈ ਕਿ ਜਿਹੜੇ ਪੰਜ ਮੰਤਰੀ ਹੋਰ ਬਣਾਏ ਗਏ ਨੇ, ਸੂਤਰ ਦੱਸਦੇ ਨੇ ਆਪ ਦੇ ਵਿੱਚ ਇਹ ਵਿਧਾਇਕ ਹੁਣ ਗੱਲਾਂ ਕਰਦੇ ਨੇ ਕਿ ਇਹਨਾਂ ਵੱਲੋਂ ਲੱਖਾਂ ਰੁਪਏ ਫੰਡ ਦਿੱਤੀ ਗਈ ਹੈ ਭਗਵੰਤ ਮਾਨ ਨੂੰ, ਯਾਨੀ ਕਿ ਲੱਖਾਂ ਰੁਪਏ ਦੇ ਕੇ ਵਜ਼ਾਰਤ ਮਿਲੀ ਹੈ, ਵਜ਼ੀਰੀ ਮਿਲੀ ਹੈ। ਜਿਹੜੇ ਪੰਜ ਨਵੇਂ ਮੰਤਰੀ ਕੈਬਨਿਟ ਮੰਤਰੀ ਬਣੇ ਨੇ ਆਮ ਆਦਮੀ ਪਾਰਟੀ ਵੱਲੋਂ ਕੱਲ੍ਹ ਸ਼ਾਮ ਨੂੰ, ਹੁਣ ਉਹ ਕਿਵੇਂ ਇਹਨਾਂ ਪੈਸਿਆਂ ਦੀ ਭਰਪਾਈ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਕਰੋੜਾਂ ਰੁਪਏ ਦੇ ਇਲਜ਼ਾਮ ਇਹਨਾਂ ਤੇ ਲਗਾਏ ਜਾ ਰਹੇ ਨੇ। ਇੱਕ ਨਿੱਜੀ ਚੈਨਲ ਨੇ ਇਹਨਾਂ ਦੇ ਪਰਦੇ ਖੋਲ੍ਹੇ ਨੇ। ਧੰਨਵਾਦ।